ਸਤਿ ਸ੍ਰੀ ਅਕਾਲ ਦੋਸਤੋ, ਅੱਜ ਇੱਕ ਹੋਰ ਨੌਜਵਾਨ ਡਾਕਟਰਾਂ ਦੀ ਅਣਗਹਿਲੀ ਦਾ ਹੋਇਆ ਸ਼ਿਕਾਰ ਤੇ ਅਸੀਂ ਅਤੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ। ਨੌਜਵਾਨ ਇੱਕ ਸ਼ਾਕਾਹਾਰੀ ਬਾਡੀ ਬਿਲਡਰ ਅਤੇ ਅਦਾਕਾਰ ਸੀ। ਗੱਲ ਕਰਦੇ ਹਾਂ ਜਲੰਧਰ ਦੇ ਵਸਨੀਕ ਨੌਜਵਾਨ ਵਰਿੰਦਰ ਸਿੰਘ ਘੁੰਮਣ ਦੀ, ਜੋ ਜਿਮ ਵਿੱਚ ਆਪਣੀ ਜਿਮ ਵਿੱਚ ਕਸਰਤ ਕਰ ਰਹੇ ਸਨ, ਜਦੋਂ ਉਹਨਾਂ ਦੇ ਮੋਢੇ ਦੀ ਅਚਾਨਕ ਇੱਕ ਨਸ ਦੇ ਵਿੱਚ ਦਬਾਅ ਪੈ ਗਿਆ। ਜਿ ਉਹਨਾਂ ਨੂੰ ਉਹ ਉਹਨਾਂ ਦੀ ਵਿਗੜਦੀ ਹੋਈ ਹਾਲਤ ਨੂੰ ਦੇਖਦਿਆਂ ਹੋਇਆਂ ਉਹਨਾਂ ਨੂੰ ਤੁਰੰਤ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਪਰ ਜਲੰਧਰ ਦੇ ਡਾਕਟਰਾਂ ਨੇ, ਹਸਪਤਾਲ ਵਾਲਿਆਂ ਨੇ ਉਹਨਾਂ ਨੂੰ ਤੁਰੰਤ ਅੰਮ੍ਰਿਤਸਰ ਦੇ ਜਿਹੜਾ ਫੋਰਟਿਸ ਹਸਪਤਾਲ ਹੈ, ਉਹਦੇ ਲਈ ਰੈਫਰ ਕਰ ਦਿੱਤਾ। ਘੁੰਮਣ ਦੇ ਦੋਸਤਾਂ ਨੇ ਦੱਸਿਆ ਕਿ ਮੋਢੇ ਦੇ ਵਿੱਚ ਦੇ ਇੱਕ ਛੋਟੇ ਜਿਹੇ ਆਪਰੇਸ਼ਨ ਦੌਰਾਨ ਉਸ ਨੂੰ ਦੋ ਵਾਰ ਜਿਹੜੇ ਹੈ ਉਹ ਦਿਲ ਦੇ ਦੌਰੇ ਪਏ। ਆਪਰੇਸ਼ਨ ਦੌਰਾਨ ਵਰਿੰਦਰ ਸਿੰਘ ਘੁੰਮਣ ਅਤੇ ਉਸ ਦੇ ਦੋਸਤਾਂ ਵਰਿੰਦਰ ਸਿੰਘ ਦੇ ਦੋਸਤਾਂ ਅਤੇ ਡਾਕਟਰਾਂ ਦੇ ਵਿੱਚ ਇਸ ਆਪਰੇਸ਼ਨ ਦੇ ਦੌਰਾਨ ਬਹਿਸਬਾਜ਼ੀ ਵੀ ਹੋਈ, ਕੁਝ ਤਕਰਾਰਬਾਜ਼ੀ ਵੀ ਹੋਈ। ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਗਈ। ਮੰਤਰੀ, ਪੰਜਾਬ ਸਰਕਾਰ ਦੇ ਮੰਤਰੀ ਮਹਿੰਦਰ ਭਗਤ, ਜੋ ਜਲੰਧਰ ਤੋਂ ਨੇ, ਉਹ ਜਦੋਂ ਘੁੰਮਣ ਦੇ ਘਰ ਦੁੱਖ ਪ੍ਰਗਟ ਕਰਨ ਗਏ ਤਾਂ ਉਹਨਾਂ ਨੇ ਕਿਹਾ ਕਿ ਵਰਿੰਦਰ ਸਿੰਘ ਦੀ ਜਿਹੜੀ ਮੌਤ ਦੇ ਪਿੱਛੇ ਜੋ ਵੀ ਕਾਰਨ ਨੇ, ਉਹ ਉਹਨਾਂ ਦੀ ਜਾਂਚ ਕਰਨਗੇ। ਜੋ ਵੀ ਲਾਪਰਵਾਹੀ ਕਾਰਨ ਦੋਸ਼ੀ ਪਾਇਆ ਜਾਂਦਾ ਹੈ, ਉਸ ਤੇ ਮੁਕੱਦਮਾ ਵੀ ਚਲਾਇਆ ਜਾਏਗਾ। ਉਹਨਾਂ ਨੇ ਇਸ ਮਾਮਲੇ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਵੀ ਗੱਲ ਕੀਤੀ, ਕਿਉਂਕਿ ਬਾਡੀ ਬਿਲਡਰ ਦਾ ਜਿਹੜਾ ਸਰੀਰ ਹੈ ਉਹ ਇੱਕਦਮ ਨੀਲਾ ਪੈ ਗਿਆ ਸੀ ਮੌਤ ਦੇ ਤੁਰੰਤ ਬਾਅਦ, ਜਾਂ ਕਹਿ ਲਓ ਕਿ ਜਿਸ ਵੇਲੇ ਉਹਨਾਂ ਦਾ ਆਪਰੇਸ਼ਨ ਚੱਲ ਰਿਹਾ ਸੀ ਤੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਜਿਹੜਾ ਐਲਾਨ ਕਰ ਦਿੱਤਾ ਸੀ, ਜਿਸ ਦੇ ਅਰਥ ਕੁਝ ਹੋਰ ਵੀ ਨਿਕਲ ਰਹੇ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਹੈ ਕਿ ਜਾਂ ਤਾਂ ਵਰਿੰਦਰ ਸਿੰਘ ਘੁੰਮਣ ਦੇ ਕੋਈ ਗਲਤੀ ਨਾਲ ਗਲਤ ਇੰਜੈਕਸ਼ਨ ਲੱਗ ਗਿਆ, ਜਾਂ ਫਿਰ ਜਿਹੜੀ ਬੇਹੋਸ਼ੀ ਦੀ ਦਵਾਈ ਦਿੱਤੀ ਜਾਂਦੀ ਹੈ ਐਨੀਥੀਸੀਆ, ਜਾਂ ਉਹਦੀ ਜਿਹੜੀ ਡੋਜ਼ ਹੈ ਉਹ ਓਵਰਡੋਜ਼ ਤਾਂ ਨਹੀਂ ਲੱਗ ਗਈ, ਜਿਸ ਦੀ ਵਜ੍ਹਾ ਕਰਕੇ ਉਹਨਾਂ ਦਾ ਜਿਹੜਾ ਸਰੀਰ ਸੀ ਉਹ ਅਚਾਨਕ ਇੱਕਦਮ ਨੀਲਾ ਪੈ ਗਿਆ, ਜਿਸ ਕਰਕੇ ਉਹਨਾਂ ਦੀ ਜਿਹੜੀ ਹੈ ਦਿਲ ਦੀ ਹਰਕਤ ਰੁਕ ਗਈ ਤੇ ਉਹਨਾਂ ਦੀ ਮੌਤ ਹੋ ਗਈ। ਵਰਿੰਦਰ ਸਿੰਘ ਦੇ ਦੋਸਤ ਅਨਿਲ ਜਿਹੜੇ ਗਿੱਲ ਨੇ, ਉਹਨਾਂ ਨੇ ਇਹ ਵੀ ਕਿਹਾ ਕਿ ਇਸ ਗੱਲ ਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ ਕਿ ਘੁੰਮਣ ਦਾ ਸਰੀਰ ਜਿਹੜਾ ਹੈ ਉਹ ਅਚਾਨਕ ਨੀਲਾ ਕਿਉਂ ਪਿਆ ਹੈ, ਕਿਉਂਕਿ ਇਹ ਗੱਲ ਤਾਂ ਸਿਰਫ ਪੋਸਟਮਾਰਟਮ ਵਿੱਚ ਹੀ ਸਾਹਮਣੇ ਆ ਸਕਦੀ ਹੈ। ਔਰ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਨਿਰਪੱਖ ਡਾਕਟਰ ਕੋਲੋਂ ਇਸ ਦੀ ਜਾਂਚ ਹੋਣੀ ਚਾਹੀਦੀ ਹੈ, ਕਿ ਉਹਨਾਂ ਦਾ ਜਿਹੜਾ ਪੋਸਟਮਾਰਟਮ ਹੈ ਨਿਰਪੱਖ ਡਾਕਟਰ ਕੋਲੋਂ ਕਰਵਾਇਆ ਜਾਣਾ ਚਾਹੀਦਾ ਹੁਣ, ਤਾਂ ਕਿ ਪਤਾ ਲੱਗ ਸਕੇ ਕਿ ਉਹਨਾਂ ਦੀ ਮੌਤ ਦਾ ਕਾਰਨ ਕੀ ਹੈ।
ਅੱਜ ਫਿਰ ਇੱਕ ਡਾਕਟਰਾਂ ਦੀ ਅਣਗਹਿਲੀ ਦਾ ਕਰਕੇ ਇੱਕ ਹੋਰ ਮਾਂ ਦਾ ਪੁੱਤ ਇਸ ਸੰਸਾਰ ਨੂੰ ਅਲਵਿਦਾ ਆਖ ਗਿਆ। ਡੇ ਬਾਏ ਡੇ ਇਸ ਤਰੀਕੇ ਦੇ ਜਿਹੜੇ ਹੁਣ ਘਟਨਾਕ੍ਰਮ ਇਲਾਜ ਦੇ ਨਾਮ ਤੇ ਹੋ ਰਹੇ ਨੇ, ਕਾਫੀ ਸਵਾਲ ਖੜ੍ਹੇ ਕਰ ਰਹੇ ਨੇ। ਧੰਨਵਾਦ।